ਸੁਣੋ, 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 ਸੁਣੋ ਚੋਰ ਜੀ, ਸਾਡੇ ਖੇਤਾਂ ਦੇ ਵਿੱਚੋਂ ਸਾਡੀਆਂ ਮੋਟਰਾਂ ਤੇ ਤਾਂਬਾ ਚੋਰੀ ਨਾ ਕਰੋ। ਤੁਸੀਂ ਸਾਡਾ ਤਾਂਬਾ ਵੇਚ ਕੇ ਕੁਝ ਪੈਸੇ ਕਮਾ ਲਵੋਗੇ, ਪਰ ਸਾਡੀ ਮੋਟਰਾਂ ਦਾ ਨੁਕਸਾਨ ਅਤੇ ਸਾਡੀ ਮਿਹਨਤ ਦੀ ਤਬਾਹੀ ਤੁਹਾਨੂੰ ਕੀ ਮਿਲੇਗਾ? ਜੀ ਹਾਂ, ਕਿਸਾਨਾਂ ਦੇ ਵੱਲੋਂ ਚੋਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਡੇ ਖੇਤਾਂ ਦੇ ਵਿੱਚੋਂ ਚੋਰ ਜੀ ਮੋਟਰਾਂ ਤੇ ਮੋਟਰਾਂ ਦਾ ਤਾਂਬਾ ਚੋਰੀ ਨਾ ਕਰੋ। ਇਹ ਅਪੀਲ ਇਸ ਲਈ ਕੀਤੀ ਜਾ ਰਹੀ ਹੈ ਕਿਉਂਕਿ ਗਿੱਦੜਬਾਹਾ ਹਲਕੇ ਦੇ ਪਿੰਡ ਸ਼ੇਖ ਦੇ ਵਿੱਚ ਰਾਤ ਨੂੰ ਚੋਰਾਂ ਦੇ ਵੱਲੋਂ ਕਿਸਾਨਾਂ ਦੀਆਂ ਮੋਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਕਰੀਬ ਪੰਜ ਟਿਊਬਵੈੱਲ ਦੀਆਂ ਮੋਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਨ੍ਹਾਂ ਦੇ ਵਿੱਚੋਂ ਤਾਂਬਾ ਕੱਢ ਕੇ ਮੋਟਰਾਂ ਦੇ ਖਾਲੀ ਖੋਲ ਉੱਥੇ ਹੀ ਚੋਰਾਂ ਦੇ ਵੱਲੋਂ ਸੁੱਟ ਦਿੱਤੇ ਗਏ ਨੇ ਤੇ ਕਿਸਾਨਾਂ ਦੇ ਮੁਤਾਬਿਕ ਉਹਨਾਂ ਦੇ ਖੂਹ ਦੀ ਭੰਨ ਤੋੜ ਵੀ ਕੀਤੀ ਗਈ ਹੈ। ਨਾਲ ਨਾਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕਈ ਮੋਟਰਾਂ ਤੋਂ ਚੋਰਾਂ ਦੇ ਵੱਲੋਂ ਚੋਰੀ ਕਰ ਲਈਆਂ ਗਈਆਂ ਨੇ ਤੇ ਉਹਨਾਂ ਦਾ ਤਾਂਬਾ ਕੱਢ ਲਿਆ ਗਿਆ ਤੇ ਖਾਲੀ ਖੋਲ ਉੱਥੇ ਹੀ ਸਿੱਟ ਦਿੱਤੇ ਗਏ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਚੋਰ ਆਰਾਮ ਦੇ ਨਾਲ ਆਏ, ਆਰਾਮਦਾਰੀ ਨਾਲ ਬੈਠ ਕੇ ਵਧੀਆ ਤਰੀਕੇ ਦੇ ਨਾਲ ਚੋਰੀ ਕਰਕੇ ਲੈ ਕੇ ਗਏ ਹੈ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਲਗਾਤਾਰ ਚੋਰੀ ਹੋ ਰਹੀਆਂ ਨੇ, ਤਾਂ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਤੇ ਲਗਾਮ ਪਾਈ ਜਾਵੇ ਤੇ ਇਹਨਾਂ ਚੋਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਕਿਸਾਨਾਂ ਦਾ ਨੁਕਸਾਨ ਨਾ ਹੋਵੇ। ਤਾਂ ਕਿਸਾਨਾਂ ਨੇ ਚੋਰਾਂ ਨੂੰ ਅਪੀਲ ਕੀਤੀ ਹੈ ਕਿ ਭਾਈ ਕਿਸਾਨਾਂ ਦਾ ਨੁਕਸਾਨ ਨਾ ਕਰੋ, ਤੁਹਾਡਾ ਚੋਰੀ ਕੀਤਾ ਹੋਇਆ ਤਾਂਬਾ ਘੱਟ ਰੇਟ ਤੇ ਵਿਕਦਾ ਹੈ, ਪਰ ਲੇਕਿਨ ਜਦ ਇਸ ਨੂੰ ਨਵਾਂ ਬਣਵਾਉਣਾ ਹੀ ਪਵੇ ਮੋਟਰ ਤਾਂ ਕਿਸਾਨਾਂ ਦਾ ਹਜ਼ਾਰਾਂ ਰੁਪਈਆਂ ਦੇ ਵਿੱਚ ਖਰਚਾ ਆ ਜਾਂਦਾ ਹੈ। ਤਾਂ ਕੀ ਕਹਿ ਰਹੇ ਨੇ ਕਿਸਾਨ, ਤੁਸੀਂ ਵੀ ਸੁਣ ਲਵੋ।
ਹਾਂਜੀ, ਮੇਰਾ ਨਾਮ ਜੀ ਜਗਦੇਵ ਸਿੰਘ ਚਹਿਲ, ਪਿੰਡ ਸ਼ੇਖ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ Muktsar ਸਾਹਿਬ। ਵਾਰਦਾਤ ਹੋਈ ਹੈ ਜੀ, ਜੇ ਅਸੀਂ ਸਵੇਰ ਦੀ ਜਿਵੇਂ ਹਰ ਰੋਜ਼ ਖੇਤ ਆਉਂਦੇ ਆ, ਦੋ ਮੋਟਰਾਂ ਸਾਡੀਆਂ ਸੀਗੀਆਂ ਤੇ ਤਿੰਨ ਮੋਟਰਾਂ ਸਾਡੇ ਸਕੇ ਸੰਬੰਧੀ ਆ ਪਿੰਡ ਚੋਂ ਜੋ ਉਹਨਾਂ ਦੀਆਂ ਸੀਗੀਆਂ ਜੀ। ਤੇ ਤੜਕੇ ਮ- ਜਦੋਂ ਆ ਕੇ ਵੇਖਿਆ ਜੀ, ਸਾਡਾ ਤਾਂ ਖੂਹ ਵੀ ਤੋੜ ਗਏ ਤੇ ਮੋਟਰਾਂ ਵੀ ਚੋਰੀ ਕਰਕੇ ਲੈ ਗਏ। ਸਾਰਾ ਮੋਟਰਾਂ ਦੀ ਤੋੜ ਭੰਨ ਕਰਤੀ, ਬੋਰਾਂ ਦੀ ਤੋੜ ਭੰਨ ਕਰਤੀ। ਪਿੰਡ ਦੇ ਮੇਰੇ ਨਾਲ ਖੜੇ ਆ ਜੀ ਸਾਰੇ, ਵੇਖ ਲਓ, ਕੈਮਰਾਮੈਨ ਨੂੰ ਕਹਿੰਦਾ ਵੀ ਕੈਮਰਾ ਮਾਰ ਦਿਓ। ਪਿੰਡ ਦੇ ਬਹੁਤ ਉਦਾਸ ਆ ਜੀ ਸਾਡੇ। ਇਹਨਾਂ ਦੇ ਪੱਠੇ ਸੁੱਕ ਗਏ ਜੀ, ਵੱਲਾਂ ਜਿਹੜੀਆਂ ਖੇਤਾਂ 'ਚ ਲਾਈਆਂ ਉਹ ਸੁੱਕ ਗਈਆਂ ਤੇ ਪਾਣੀ ਹੁਣ ਕਿੱਥੋਂ ਲਾਵਾਂਗੇ ਜੀ ਅਸੀਂ? ਦੂਸਰੀ ਬੇਨਤੀ ਦੂਸਰੀ ਬੇਨਤੀ ਅਸੀਂ ਚੋਰਾਂ ਨੂੰ ਵੀ ਕਰਨੀ ਚਾਹੁੰਦੇ ਆ ਵੀ ਸੋਡਾ ਦਾ ਚਲੋ ਹਜ਼ਾਰ ਰੁਪਏ ਦਾ, ਵੱਧ ਤੋਂ ਵੱਧ ਹਜ਼ਾਰ ਪੰਦਰਾਂ ਸੌ ਦਾ ਚੀਜ਼ ਵਿਕੂਗੀ, ਤੇ ਸਾਡੀ ਜੀ ਵੀਹ ਪੱਚੀ ਹਜ਼ਾਰ ਦੀ ਇੱਕ ਮੋਟਰ ਆ ਜੀ, ਪੰਜ ਮੋਟਰਾਂ ਦਾ ਦੋ ਡੇਢ ਦੋ ਲੱਖ ਦਾ ਤਾਂ ਨੁਕਸਾਨ ਹੋ ਗਿਆ ਜੀ, ਵਿੱਚੇ ਬੋਰਾਂ ਦਾ ਹੋ ਗਿਆ ਸਾਡਾ। ਤੇ ਐ ਨਾ ਚੋਰਾਂ ਨੂੰ ਵੀ ਬੇਨਤੀ ਆ ਵੀ ਐਵੇਂ ਤੁਸੀਂ ਕਿਸਾਨ ਦਾ ਕਿਉਂ ਨੁਕਸਾਨ ਕਰਦੇ ਆ? ਤੀਸਰੀ ਬੇਨਤੀ ਤੇ ਤੀਸਰੀ ਬੇਨਤੀ ਇਹ ਆ ਵੀ ਜਿਹੜੀਆਂ ਸਾਡੀਆਂ ਮੋਟਰਾਂ ਦੀ ਚੋਰੀ ਹੋਈ ਆ ਨਾ, ਵੀ ਉਹ ਬੇਝਿਜਕ ਹੋ ਕੇ ਹੋਈ ਆ। ਵੀ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਚੋਰਾਂ ਨੂੰ ਨੱਥ ਪਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ। ਤੇ ਸਾਡਾ ਮਾਜਵਾ ਮਾਨ ਸਰਕਾਰ ਨੂੰ ਬੇਨਤੀ ਆ, ਸਾਡੇ ਹਲਕੇ ਦੇ ਐਮਐਲਏ ਹਰਦੀਪ ਸਿੰਘ ਬਾਈ, ਉਹਨਾਂ ਨੂੰ ਬੇਨਤੀ ਆ ਵੀ ਸਾਨੂੰ ਮੋਟਰਾਂ ਦਾ ਮੁਆਵਜ਼ਾ ਦਵਾਇਆ ਜਾਵੇ ਤੇ ਸਾਡੇ ਉਸੇ ਤਰ੍ਹਾਂ ਮੋਟਰਾਂ ਸਾਡੀਆਂ ਚਾਲੂ ਹੋਣ ਤੇ ਅਸੀਂ ਆਪਦੀ ਫਸਲ ਨੂੰ ਪਾਣੀ ਲੱਗੇ। ਇੰਨੀਆਂ ਕੁ ਸਾਡੀਆਂ।
ਬੇਝਿਜਕ ਹੋ ਕੇ ਕਿਵੇਂ ਕਹਿੰਦੇ ਹੋ ਤੁਸੀਂ, ਮੋਟਰਾਂ ਲੈ ਗਏ, ਖੋਲ ਕੇ ਲੈ ਗਏ ਜਾਂ ਕੀ ਗੱਲ?
ਬੇਝਿਜਕ ਜੀ, ਐ ਸਾਡੇ ਖੂਹ ਤੋੜਿਆ ਜੀ। ਹਾਂ, ਜਿਹੜਾ ਨਟ ਨਹੀਂ ਖੁੱਲਦਾ ਸੀਗਾ, ਬੜੀ ਆਰਾਮਦਾਰੀ ਨਾਲ ਨਟ ਖੋਲਿਆ ਤੇ ਐ ਜਮਾ ਉਹਨਾਂ ਨੂੰ ਕੋਈ ਐ ਲੱਗਦਾ ਸੀ ਕਿ ਮੌਕੇ ਤੇ ਜਦੋਂ ਅਸੀਂ ਆਏ ਵੀ ਕੋਈ ਡਰ ਨਹੀਂ ਸੀਗਾ।
ਚੋਰੀ ਦੀਆਂ ਵਾਰਦਾਤਾਂ ਵੀ ਬੜੀਆਂ ਸਾਹਮਣੇ ਆਉਂਦੀਆਂ।
ਹਾਂਜੀ, ਨਿੱਤ ਸੁਣਨ ਨੂੰ ਮਿਲਦੀਆਂ ਜੀ, ਤੇ ਇਹ ਵੀ ਸਰਕਾਰ ਨੂੰ ਬੇਨਤੀ ਅਸੀਂ ਕਰਦੇ ਹਾਂ ਵੀ ਨਿੱਤ ਨਾ ਕਿਤੇ ਨਾ ਕਿਤੇ ਖਬਰ ਸੁਣਦੀ ਸੁਣੀ ਜਾਈਦੀ ਆ ਤੇ ਉਦੋਂ ਬਹੁਤ ਦੁੱਖ ਹੁੰਦਾ ਸਾਨੂੰ ਜੀ ਵੀ ਜਦੋਂ।
ਲੈ ਕੇ ਵੀਰੇ ਕੋਈ ਥਾਣੇ ਵਗੈਰਾ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਥਾਣੇ ਅਸੀਂ ਦਰਖਾਸਤ, ਸਾਰੇ ਬੰਦੇ ਆ ਪਿੰਡ ਦੇ ਮੇਰੇ ਨਾਲ ਖੜੇ ਆ ਜੀ, ਤੇ ਇਹਨਾਂ ਨੂੰ ਅਸੀਂ ਹੁਣੇ ਹੀ ਐਸੇ ਟਾਈਮ ਲੈ ਕੇ ਦਰਖਾਸਤ ਦਿੰਦੇ ਆ ਥਾਣੇ, ਤੇ ਥਾਣੇ ਐਸਐਚਓ ਸਾਹਿਬ ਨੂੰ ਵੀ ਬੇਨਤੀ ਆ ਵੀ ਸਾਡੀ ਗੱਲ ਪੂਰੀ ਸੁਣੀ ਜਾਵੇ।
ਕੀ ਲੱਗ- ਹੂੰ।
ਬਲਵਿੰਦਰ ਸਿੰਘ, ਪਿੰਡ ਸ਼ੇਖ ਆ ਜੀ, ਜ਼ਿਲ੍ਹਾ Muktsar.
ਹਾਂਜੀ, ਤੁਹਾਡੇ ਕੀ ਵਾਰਦਾਤ ਹੋਈ ਹੈ ਖੇਤਾਂ 'ਚ?
Muktsar. ਵਾਰਦਾਤ ਜੀ, ਜੋ ਅਸੀਂ ਤੜਕੇ ਸੁਬਾਹ ਆਏ ਤੇ ਗੇੜਾ ਮਾਰਦੇ ਹਾਂ, ਤੜਕੇ ਗੁਰਦੁਆਰੇ ਵੀ ਆਉਂਦੇ ਆ, ਤੇ ਉਦੋਂ ਸਾਨੂੰ ਪਤਾ ਲੱਗਿਆ ਜੀ ਖੇਤ ਗਏ ਤੇ ਮੋਟਰਾਂ ਖੁੱਲੀਆਂ ਹੋਈਆਂ ਸਾਡੀਆਂ, ਆਂਢੀਆਂ ਗੁਆਂਢੀਆਂ ਦੋ ਤਿੰਨ ਖੁੱਲੀਆਂ, ਪੰਜ ਮੋਟਰਾਂ ਖੁੱਲੀਆਂ।
ਹੂੰ। ਹੂੰ। ਹੂੰ।
ਉਹਨਾਂ ਨੇ ਬੇਧੜਕ ਹੋ ਕੇ ਚੋਰੀ ਕਰੀ ਆ, ਜਾਣੇ ਉਹ ਦਿਨੇ ਵੇਖ ਹੂਕ ਕੇ ਗਏ ਆ, ਪੂਰਾ ਤਸੱਲੀ ਨਾਲ ਵੇਖ ਕੇ ਗਏ ਆ ਕਿਤੇ, ਤੇ ਫਿਰ ਉਹਨਾਂ ਨੇ ਚੋਰੀ ਕਰੀ ਆ। ਅਸੀਂ ਇਹੀ ਮੰਗ ਕਰਦੇ ਹਾਂ ਡਿੰਪੀ ਢਿੱਲੋਂ ਨੂੰ ਵੀ ਸਾਡੀ ਸੁਣੀ ਜਾਵੇ ਤੇ ਸੁਣਵਾਈ ਹੋਵੇ ਤੇ ਸਾਡਾ ਜਿਹੜਾ ਮੁਆਵਜ਼ਾ ਦਵਾਇਆ ਜਾਵੇ ਤੇ ਚੋਰਾਂ ਨੂੰ ਨੱਥ ਪਾਈ ਜਾਵੇ ਜੀ। ਇੰਨੀ ਸਾਡੀ ਬੇਨਤੀ ਹੈ ਸਰਕਾਰ ਮੂਹਰੇ।
ਮੇਰਾ ਨਾਮ ਸ਼ਗਨਦੀਪ ਸਿੰਘ ਹੈ ਜੀ, ਪਿੰਡ ਸ਼ੇਖ ਹੈ ਸਾਡਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਗਿੱਦੜਬਾਹਾ। ਤੇ ਮੇਰੇ ਚਾਚੇ ਨੇ ਸੁਬਾਹ ਫੋਨ ਲਾਇਆ ਜਦੋਂ, ਤੇ ਇਹਨੇ ਦੱਸਿਆ ਵੀ ਦੋ ਮੋਟਰਾਂ ਇਹਨਾਂ ਦੀਆਂ ਚੋਰੀ ਹੋਈਆਂ, ਤਿੰਨ ਪਿੰਡ 'ਚ ਹੋਰ ਕਿਸੇ ਦੀਆਂ ਹੋਈਆਂ। ਤੇ ਅਸੀਂ ਵੀ ਇਹ ਮੋਟਰ ਦਾ ਪਾਣੀ ਲਾਉਂਦੇ ਸੀ, ਸਾਡੇ ਪੱਠੇ ਸੁੱਕੀ ਜਾਂਦੇ ਆ ਜੀ, ਤੇ ਅਸੀਂ ਪਾਣੀ ਲਾਉਂਦੇ ਹੁੰਦੇ ਸੀ ਇਹ ਮੋਟਰ ਦਾ। ਤੇ ਪਹਿਲਾਂ ਵੀ ਝੋਨਿਆਂ ਵੇਲੇ ਸਾਡੇ ਉਦੋਂ ਤਾਰਾਂ ਲਾ ਕੇ ਲੈ ਗਏ, ਹੁਣ ਮੋਟਰਾਂ ਲਾ ਕੇ ਲੈ ਗਏ। ਤੇ ਵਾਢੀ ਦਾ ਸੀਜ਼ਨ ਆ, ਹਰੇਕ ਨੂੰ ਇੱਥੇ ਪਾਣੀ ਦੀ ਲੋੜ ਆ ਜੀ, ਗਰਮੀ ਹੈਗੀ ਆ। ਤੇ ਹੁਣ ਆ ਮੋਟਰਾਂ ਪੰਜ ਖੁੱਲ ਗਈਆਂ ਜੀ ਤੇ ਲੱਖ ਡੂਢ ਲੱਖ ਦਾ ਨੁਕਸਾਨ ਕਰ ਗਈ ਤੇ ਬੇਝਿਜਕ ਹੋ ਕੇ ਚੋਰੀ ਹੋਈ ਹੈ ਜੀ। ਸਾਡੀ ਇਹੀ ਬੇਨਤੀ ਹੈ ਜੀ ਸਰਕਾਰ ਨੂੰ ਤੇ ਸਖਤ ਤੋਂ ਸਖਤ ਚੋਰਾਂ ਨੂੰ ਪਕੜ ਕੇ ਕਾਰਵਾਈ ਕੀਤੀ ਜਾਵੇ ਜੀ। ਤੇ ਚੋਰੀਆਂ ਦਿਨੋਂ ਦਿਨ ਬਹੁਤ ਵੱਧ ਰਹੀਆਂ। ਝੋਨੇ ਵੇਲੇ ਵੀ ਤਾਰਾਂ ਲਾ ਕੇ ਲੈ ਗਏ, ਉਦੋਂ ਵੀ ਅੱਠ ਦਸ ਦਿਨ ਸਾਨੂੰ ਅਸੀਂ ਬਹੁਤ ਔਖੇ ਤੇਲ ਡੀਜ਼ਲ ਸਾੜਿਆ, ਡੀਜ਼ਲ ਵੀ ਬਹੁਤ ਮਹਿੰਗਾ ਜੀ। ਤੇ ਆਹ ਹੁਣ ਸਾਨੂੰ ਪਾਣੀ ਦੀ ਲੋੜ ਸੀਗੀ ਜੀ, ਪੱਠੇ ਪੁੱਠੇ ਲਾਉਣੇ, ਖੇਤ ਵੱਲਾਂ ਲਾਈਆਂ ਜੀ, ਉਹ ਸੁੱਕੀ ਜਾਂਦੀਆਂ ਜੀ, ਤੇ ਹੁਣ ਮੋਟਰਾਂ ਲਾ ਕੇ ਲੈ ਗਏ।